ਸਰਦਾਰ ਬੰਦਾ, ਗੁਰਸਿੱਖ ਬੰਦਾ, ਪਟਕਾ ਬੰਨਿਆ ਹੋਇਆ, ਉਹਦਾ ਨਾਂ ਰਾਮ ਮੂਰਤੀ। ਸਰਦਾਰ ਬੰਦਿਆਂ ਦੇ ਹਿੰਦੂ ਨੇਮਸ, ਇੱਕ ਵੋਟ ਨਹੀਂ, 5-6।
ਨਹੀਂ, ਪਰ ਰਾਮ ਮੂਰਤੀ ਤਾਂ ਜੇ ਚਲੋ ਹਿੰਦੂ ਨਾਮ ਹੋਵੇ ਵੀ ਮੰਨ ਲਓ, ਉਹਦੇ 'ਚ ਵੀ ਬੰਦੇ ਵਾਲਾ ਨਾਂ ਤਾਂ ਹੋਊਗਾ। ਇੱਕ ਮੁੰਡਾ,
ਹਾਂ, ਉਹ ਹੈ ਬੱਚਾ, ਉਹਦੀ ਏਜ
ਹਾਂ, ਤੇ ਉਹਦਾ ਨਾਮ ਰਾਮ ਮੂਰਤੀ ਕਿਵੇਂ ਹੋ ਸਕਦਾ?
ਕਿਵੇਂ, ਉਹ ਏਜ ਵੀ ਨਹੀਂ ਮੈਚ ਕਰਦੀ।
ਲੋਕਤੰਤਰ ਆ ਭਾਰਤ, ਤੇ ਇਹਦੇ 'ਚ ਸਭ ਤੋਂ ਖੂਬਸੂਰਤੀ ਵਾਲੀ ਗੱਲ ਇਹ ਆ ਵੀ ਜੇ ਕੋਈ ਨਹੀਂ ਪਸੰਦ ਆਉਂਦਾ ਆਪਾਂ ਨੂੰ ਲੀਡਰ, ਆਪਾਂ ਉਹਨੂੰ ਬਦਲ ਸਕਦੇ ਹਾਂ, ਵੋਟਾਂ ਦੇ ਜ਼ਰੀਏ ਲਾਹ ਸਕਦੇ ਹਾਂ। ਕਾਂਗਰਸੀ ਲੀਡਰ ਨੇ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਸੀਟ ਉੱਤੇ ਵੋਟਾਂ ਨੂੰ ਲੈ ਕੇ ਬਹੁਤ ਹੇਰਫੇਰ ਹੈ।
ਆਹ 53 ਨੰਬਰ ਬੂਥ ਤੇ ਇਹਦੇ ਤਕਰੀਬਨ 850 ਵੋਟ ਹੈ, ਮਤਲਬ ਇੱਕ ਅੱਧੀ ਨਹੀਂ, ਦੋ ਨਹੀਂ, ਤਿੰਨ ਨਹੀਂ, ਪਹਿਲੀਆਂ 307 ਵੋਟਾਂ ਤੇ ਹਾਊਸ ਨੰਬਰ 0 ਹੈ। ਹਾਊਸ ਨੰਬਰ ਲਿਖਿਆ ਵਾਰਡ ਨੰਬਰ 29, ਚਲੋ ਮੰਨ ਲਿਆ ਇਹ ਵਾਰਡ ਨੰਬਰ 29, ਹਾਲਾਂਕਿ ਇੱਕ ਵਾਰਡ ਦੇ ਵਿੱਚ ਤਕਰੀਬਨ 20,000 ਵੋਟ ਹੁੰਦੀ ਹੈ ਸਾਡੇ। ਅਗਲੀ ਵੋਟ ਤੇ ਹੈ 36।
ਵਾਰਡ ਨੰਬਰ 36, ਘਰ ਮਕਾਨ ਨੰਬਰ ਜਿੱਥੇ ਲਿਖਣਾ ਸੀ ਉੱਥੇ ਲਿਖਿਆ ਵਾ ਵਾਰਡ ਨੰਬਰ 36,
ਅੱਛਾ, ਉਦੋਂ ਅਗਲੀ ਵੋਟ ਤੇ ਕੀ ਹੈ?
ਵਾਰਡ ਨੰਬਰ 74।
74।
ਇਹ ਕਿਵੇਂ ਹੋ ਸਕਦਾ?
ਆ ਪਹਿਲੀ ਵੋਟ ਦੀ ਏਜ ਦੇਖੋ ਕੀ ਹੈ ਜੀ,
79 ਸਾਲ,
ਠੀਕ ਹੈ ਜੀ। ਉਸ ਤੋਂ ਬਾਅਦ ਸਿਰਫ ਉਮਰ ਘਟਦੀ ਜਾਣੀ ਹੈ, 8 8, ਹਾਂ, ਏਜ ਘਟਦੀ ਜਾਣੀ ਹੈ।
68, 67, 66, 65।
ਤੇ 100 ਨੰਬਰ ਤੇ ਆ ਕੇ ਵੋਟ ਦੀ ਜਿਹੜੀ ਏਜ ਹੈ ਉਹ 52 ਹੈ, 100ਵੀਂ ਵੋਟ ਦੀ।
ਨਹੀਂ, ਪਰ ਇਹ ਤਾਂ ਵੋਟ ਵਾਈਜ਼ ਹੁੰਦਾ, ਇਹ ਉਮਰ ਵਾਈਜ਼ ਥੋੜੀ ਹੈ ਇਹ ਸੀਰੀਜ਼।
ਇਹੀ ਤਾਂ ਸਾਹਿਬ ਹੈਰਾਨਗੀ ਹੈ, ਇਹੀ ਤਾਂ ਝੋਲ ਹੈ। 100ਵੀਂ ਵੋਟ ਦੀ ਜਿਹੜੀ ਏਜ ਹੈ ਉਹ 52 ਹੈ, ਜਿਹੜੀ 200ਵੀਂ ਵੋਟ ਦੀ ਏਜ ਹੈ ਉਹ 42 ਹੈ, ਜਿਹੜੀ 300ਵੀਂ ਵੋਟ ਦੀ ਏਜ ਹੈ ਉਹ ਜਾ ਕੇ ਹੈਗੀ ਹੈ 21। ਆਹ ਵੋਟ ਤੇ ਮਕਾਨ ਨੰਬਰ WO Ajit Singh, ਇਹਦਾ ਕੀ ਮਤਲਬ ਹੋਇਆ ਜੀ? ਉਹ ਲੇਡੀ ਦਾ ਨਾਂ ਹੈ, ਉਹਦੇ ਪਤੀ ਦਾ ਨਾਂ ਹੈ ਤੇ ਥੱਲੇ ਮਕਾਨ ਨੰਬਰ ਅਜੀਤ ਸਿੰਘ ਹੈ। ਇਹ ਕੀ ਹੋ ਕੀ ਰਿਹਾ ਜੀ? ਹੁਣ ਇਹਨਾਂ ਲਿਸਟਾਂ ਦੇ ਨਾਲ ਤੁਸੀਂ ਦੱਸੋ ਇਲੈਕਸ਼ਨ 'ਚ ਕਿੱਦਾਂ ਤੁਸੀਂ ਫੇਅਰ ਆਊਟ ਕਰੋਗੇ ਜੀ?
ਤੁਹਾਡੇ ਇੱਥੋਂ ਦਾ ਇਲੈਕਸ਼ਨ ਕਮਿਸ਼ਨ ਦਾ ਮੁੱਖ ਇੰਚਾਰਜ ਤਾਂ ਸਿੱਧਾ ਡਿਪਟੀ ਕਮਿਸ਼ਨਰ ਹੁੰਦਾ।
ਹੁਣ ਪ੍ਰੋਬਲਮ ਇਹ ਹੈ, ਤੁਸੀਂ ਇਲੈਕਸ਼ਨ ਕਮਿਸ਼ਨ ਤੇ ਤੁਸੀਂ ਕੇਸ ਨਹੀਂ ਕਰ ਸਕਦੇ। ਉਹਨਾਂ ਨੇ ਪਾਰਲੀਮੈਂਟ 'ਚ ਉਹਨਾਂ ਨੂੰ ਦੇਤਾ ਵੀ ਇਹ ਤੁਸੀਂ ਇਹਨਾਂ ਤੇ ਨਹੀਂ ਕਰ ਸਕਦੇ, ਹੁਣ ਅਸੀਂ ਇਹਨੂੰ ਲੈ ਕੇ ਰਿਟ ਨਹੀਂ ਫਾਈਲ ਕਰ ਸਕਦੇ, ਤੇ ਫਿਰ ਸਿਵਾਏ ਮਿੰਨਤਾਂ ਤੋਂ ਕੀ ਰਹਿ ਜਾਂਦਾ ਜੀ? ਪਰ ਇਹਦੇ ਨਾਲ ਕੀ ਇਹ ਡੈਮੋਕ੍ਰੇਸੀ ਤੇ ਡਿਕਟੇਟਰਸ਼ਿਪ ਦਾ ਫਰਕ ਕੀ ਹੈ? ਕਾਂਗਰਸ ਤਾਂ ਬਿਲਕੁਲ ਪਾਵਰ ਤੋਂ ਬਾਹਰ ਹੈ। ਹੁਣ ਕਰਨ ਵਾਲੇ ਜਾਂ ਸਟੇਟ ਗਵਰਨਮੈਂਟ ਹੈ ਜਾਂ ਸੈਂਟਰ ਗਵਰਨਮੈਂਟ ਹੈ ਜਿਹੜੇ ਇਨਫਲੂਐਂਸ ਕਰਦੀ ਹੈ। ਤੇ ਹੁਣ ਇਹ ਕਿਸੇ ਦੀ ਤਾਂ ਜਵਾਬਦੇਹੀ ਫਿਕਸ ਕਰਨੀ ਹੋਊ ਨਾ। ਉਹ ਤਾਂ ਪਤਾ ਲੱਗੂਗਾ ਜਦੋਂ ਇਹਦੇ ਤੇ ਕੋਈ ਇਨਵੈਸਟੀਗੇਸ਼ਨ ਹੋ ਜਾਊਗੀ, ਜਦੋਂ ਕੋਈ ਇਹਦੇ ਤੇ ਪੁੱਛੂਗਾ ਕਿੱਥੇ ਵੋਟਾਂ ਬਣੀਆਂ, ਕਿਉਂ ਬਣੀਆਂ, ਕਿਹਨੇ ਬਣਵਾਈਆਂ। BLO ਨੂੰ, BLO ਤੁਹਾਡੇ ਹਰ ਤੀਜੇ ਚੌਥੇ ਸਾਲ ਬਦਲ ਜਾਂਦੇ ਆ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ Navreet Sivia. ਲੋਕਤੰਤਰ ਆ ਭਾਰਤ ਤੇ ਇਹਦੇ 'ਚ ਸਭ ਤੋਂ ਖੂਬਸੂਰਤੀ ਵਾਲੀ ਗੱਲ ਇਹ ਆ ਵੀ ਜੇ ਕੋਈ ਨਹੀਂ ਪਸੰਦ ਆਉਂਦਾ ਆਪਾਂ ਨੂੰ ਲੀਡਰ, ਆਪਾਂ ਉਹਨੂੰ ਬਦਲ ਸਕਦੇ ਹਾਂ, ਵੋਟਾਂ ਦੇ ਜ਼ਰੀਏ ਲਾਹ ਸਕਦੇ ਹਾਂ। ਪਰ ਸੋਚ ਕੇ ਦੇਖੋ, ਜੇ ਸਾਰਾ ਸਿਸਟਮ, ਜੇ ਵੋਟਾਂ ਅਸੀਂ ਕਿਹਨੂੰ ਪਾਉਣੇ ਆ ਇਹ ਮਾਇਨੇ ਹੀ ਨਾ ਰੱਖਣ, ਤਾਂ ਫਿਰ ਇਸ ਲੋਕਤੰਤਰ ਦੀ ਵੈਲਿਊ ਕੀ ਰਹਿ ਜਾਂਦੀ ਆ? ਮੇਰੇ ਨਾਲ Ishwarjot Singh Cheema ਨੇ, ਕਾਂਗਰਸੀ ਲੀਡਰ ਨੇ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਸੀਟ ਉੱਤੇ ਵੋਟਾਂ ਨੂੰ ਲੈ ਕੇ ਬਹੁਤ ਹੇਰਫੇਰ ਹੈ। ਇੱਕ ਝੋਲਾ ਕਿਉਂ ਹੈ? 0 ਨੰਬਰ ਮਕਾਨ ਹੋਵੇ, ਵੈਸੇ ਇਹਦੇ ਬਾਰੇ ਦਲੀਲ ਦਿੱਤੀ ਜਾਂਦੀ ਹੈ ਵੀ ਜਿੱਥੇ ਝੁੱਗੀ ਹੈ, ਜਿੱਥੇ ਕੁਛ ਨਹੀਂ ਹੈਗਾ ਪ੍ਰੋਪਰ ਘਰ, ਉੱਥੇ 0 ਨੰਬਰ ਦੇ ਦਿੱਤਾ ਜਾਂਦਾ। ਪਰ ਲੁਧਿਆਣੇ ਵਰਗੇ ਏਰੀਏ ਦੇ ਵਿੱਚ ਜਿੱਥੇ ਕੋਈ ਝੁੱਗੀ ਨਾ ਹੋਵੇ, ਜਿੱਥੇ ਪੂਰੇ ਮਕਾਨ ਹੋਣ ਤੇ ਹਰ ਇੱਕ ਘਰ ਦੇ ਨੰਬਰ ਲੱਗੇ ਹੋਣ, ਉੱਥੇ ਜੇ ਮਕਾਨ 0 ਆ ਜੇ ਤਾਂ ਇਹਦੇ ਮਾਇਨੇ ਕੀ ਆ? ਮੇਰੇ ਨਾਲ ਗੱਲ ਨੇ ਚੀਮਾ ਸਾਹਿਬ, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਬਿਲਕੁਲ ਠੀਕ ਜੀ।
ਆਪਾਂ ਜਿਹੜੀ ਇਹ ਗੱਲ ਕਰਨੀ ਹੈ ਇਹਦੇ ਤੇ ਮਾੜਾ ਕਰੋ ਕਿ ਨਾ ਵੀ ਇਹ ਕਿਉਂ ਤੁਹਾਨੂੰ ਲੱਗਦਾ ਵੀ ਤੁਹਾਡੇ ਇੱਥੇ ਵੋਟਾਂ ਦਾ ਘਪਲਾ ਹੋਇਆ? ਕਿਉਂਕਿ ਇੱਕ ਤਾਂ ਮੁਹਿੰਮ ਚੱਲ ਰਹੀ ਹੈ ਕਾਂਗਰਸ ਦੀ ਵੋਟ ਚੋਰੀ ਨੂੰ, ਕਿਤੇ ਉਹ ਚੱਲਦੀ ਮੁਹਿੰਮ 'ਚ ਹੀ ਤਾਂ ਨਹੀਂ ਤੁਹਾਨੂੰ ਲੱਗਦਾ ਵੀ ਯਾਰ ਇੱਕ ਅੱਧਾ ਮੈਂ ਵੀ ਇੱਧਰੋਂ ਗੱਲ ਜੀ ਕਰਦਾ, ਤੇ ਕਿ ਕੋਈ ਸੱਚੀ ਤੁਹਾਡੇ ਕੋਲ ਐਵੀਡੈਂਸ ਹੈਗੇ ਆ?
ਹਾਂਜੀ, ਆ ਮਤਲਬ ਸਰਕਾਰ ਦੀਆਂ ਬਣਾਈਆਂ ਵੋਟਰ ਲਿਸਟਾਂ ਨੇ, ਇਹ ਅਸੀਂ ਤਾਂ ਬਣਾਈਆਂ ਨਹੀਂ।
ਓਕੇ,
ਇਹ ਜਿਹੜੀਆਂ 2025 ਦੀਆਂ ਬਣੀਆਂ ਨੇ, ਇਹ ਲਿਸਟਾਂ ਦੀ ਕਾਪੀ ਹਰ ਪੋਲੀਟੀਕਲ ਪਾਰਟੀ ਨੂੰ ਜਾਂਦੀ ਹੈ। ਇਹ ਉਹ ਕਾਪੀ ਹੈ 2025 ਦੀ।
ਓਕੇ,
ਇਹ ਐਗਜ਼ਾਮਪਲ ਦੇ ਤੌਰ ਤੇ ਮੈਂ ਦੋ ਬੂਥ ਕੋਲ ਰੱਖੇ ਨੇ, 53 ਐਂਡ 55। ਆਹ 53 ਨੰਬਰ ਬੂਥ ਤੇ ਇਹਦੇ ਤਕਰੀਬਨ 850 ਵੋਟ ਹੈ।
ਠੀਕ ਹੈ ਜੀ।
ਤੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੀ ਆ ਬੂਥ ਨੰਬਰ ਤੁਸੀਂ ਦੇਖ ਲਓ,
ਹਾਂਜੀ, ਹੂੰ
ਠੀਕ ਹੈ ਜੀ। ਤੇ ਆ ਇਹਦੇ ਤੇ ਦੇਖ ਲਓ ਵੋਟ ਨੰਬਰ, ਹਾਊਸ ਨੰਬਰ 0। ਇਹ ਪਹਿਲੀਆਂ 307 ਵੋਟਾਂ ਤੇ, ਮਤਲਬ ਇੱਕ ਅੱਧੀ ਨਹੀਂ, ਦੋ ਨਹੀਂ, ਤਿੰਨ ਨਹੀਂ, ਪਹਿਲੀਆਂ 307 ਵੋਟਾਂ ਤੇ ਹਾਊਸ ਨੰਬਰ 0 ਹੈ,
ਹੂੰ ਪਹਿਲੀਆਂ 307 ਤੇ 0 ਆ, ਪਰ ਕੀ ਉਹਨਾਂ ਥਾਵਾਂ ਤੇ ਤੁਹਾਡੇ ਏਰੀਏ ਦੇ ਵਿੱਚ ਮਕਾਨ ਨੰਬਰ ਲੱਗੇ ਹੋਏ ਆ?
0 ਹੈ। ਸਰ, ਜਿਹੜਾ ਲੁਧਿਆਣਾ ਕਾਰਪੋਰੇਸ਼ਨ ਦੇ ਵਿੱਚ ਘਰ ਹੈ, ਮੇਰਾ ਹਲਕਾ ਸਾਰਾ ਕਾਰਪੋਰੇਸ਼ਨ ਦੇ ਵਿੱਚ ਹੈ, ਹਰ ਘਰ ਦੇ ਉੱਤੇ ਇੱਕ ਤਾਂ ਜਦੋਂ ਤੁਸੀਂ ਕਲੋਨੀ ਕੱਟੀ ਜਾਂਦੀ ਆਪਾਂ ਨੰਬਰ ਰੱਖ ਲੈਂਦੇ ਨੇ, ਇੱਕ UID number ਸਾਡੇ ਕਾਰਪੋਰੇਸ਼ਨ ਵੱਲੋਂ ਅਲੋਟਡ ਨੇ ਹਰ ਘਰ ਦਾ, ਜਿਹਦੇ 'ਚ ਸੈਨੀਟਰੀ ਤੇ ਸੀਵਰੇਜ ਦਾ ਕਨੈਕਸ਼ਨ ਹੋਇਆ, ਜਿਹਦੇ 'ਚ ਪਾਣੀ ਦਾ ਕਨੈਕਸ਼ਨ ਹੋਇਆ, ਜਿਹਦੇ ਤੇ ਬਿਜਲੀ ਦਾ ਹੈ, ਉਹਦੇ ਤੇ ਇੱਕ UID number plate ਅੱਡ ਲੱਗੀ ਹੁੰਦੀ ਹੈ ਹਰ ਘਰ ਤੇ।
ਹਾਂ, ਠੀਕ ਹੈ, ਠੀਕ ਹੈ। ਹੂੰ
ਤੇ ਉਹਦੇ ਬਾਵਜੂਦ ਹਾਊਸ ਨੰਬਰ 0 ਨੇ 307।
ਸਿਰਫ ਇੱਥੇ ਹੀ ਨਹੀਂ, ਇਦੋਂ ਬਾਅਦ ਜਿਹੜੀਆਂ ਵੋਟਾਂ ਨੇ ਉਹਨਾਂ ਦੇ ਵਿੱਚ ਵੀ ਤਕਰੀਬਨ 40 ਵੋਟਾਂ ਇਹੋ ਜਿਹੀਆਂ ਨੇ ਜਿਨ੍ਹਾਂ ਤੇ ਹਾਊਸ ਨੰਬਰ 0 ਹੈ।
ਠੀਕ ਹੈ। ਨਹੀਂ, ਪਹਿਲਾਂ ਤਾਂ ਆਪਾਂ 307 ਤੇ ਹੀ ਆਉਣੇ ਆ, ਜਿਹੜੀਆਂ ਮੂਹਰਲੀਆਂ ਪਹਿਲੀਆਂ ਤੁਹਾਡਾ ਕਹਿਣਾ ਮੈਂ ਵੀ ਦੇਖ ਲਾਂ।
ਜੀ। 307 ਵੋਟਾਂ ਇੱਥੇ ਤੱਕ ਜੀ।
ਓਕੇ, 307 ਤੱਕ 0 ਆਉਂਦਾ, ਉਹ ਤੋਂ ਬਾਅਦ ਮਕਾਨ ਨੰਬਰ 1 ਸ਼ੁਰੂ ਹੁੰਦਾ ਤੁਹਾਡੇ।
ਇੱਕ ਹੋ ਗਿਆ।
ਠੀਕ ਹੈ। ਹੁਣ ਇਹਦੇ 'ਚ ਤਾਂ ਕਾਰਨ ਮਤਲਬ ਐਂ ਵੀ ਹੋ ਸਕਦਾ ਵੀ ਯਾਰ ਕਿਤੇ ਨਹੀਂ ਮਕਾਨ ਉਹਨਾਂ ਨੂੰ ਮਿਲਿਆ, ਉੱਥੇ ਨੰਬਰ ਲੱਗਿਆ। ਚਲੋ ਤੁਸੀਂ ਕਹਿਣੇ ਹੋ ਹਾਲਾਂਕਿ ਲੱਗੇ ਵੇ ਆ।
ਹਰ ਘਰ ਤੇ ਇਹ ਇੰਨੇ ਘਰ ਐ ਤਾਂ ਹੋ ਨਹੀਂ ਸਕਦਾ ਜਿੱਥੇ ਪਾਣੀ ਦਾ, ਸੀਵਰੇਜ ਦਾ, ਬਿਜਲੀ ਦਾ ਕਨੈਕਸ਼ਨ ਨਹੀਂ ਹੈਗਾ, ਤੇ ਕਾਰਪੋਰੇਸ਼ਨ ਦੇ ਵਿੱਚ ਕਿਸੇ ਘਰ ਦੇ ਉੱਤੇ ਨੰਬਰ ਐ ਹੋ ਹੀ ਨਹੀਂ ਸਕਦਾ। ਤੇ 850 ਵੋਟਾਂ ਚੋਂ ਤੁਸੀਂ ਦੱਸੋ ਜੇ 350 375 ਵੋਟ ਹਾਊਸ ਨੰਬਰ 0 ਤੇ ਹੈ ਤੇ ਉਹ ਕਿਵੇਂ ਹੋਗੀ ਜੀ?
ਹਾਂ ਹਾਂਜੀ, ਠੀਕ ਹੈ।
ਇਦੋਂ ਅਗਲੇ ਬੂਥ ਤੇ ਆ ਜਾਓ। ਇਸ
ਨਹੀਂ, ਪਰ ਇਹ 'ਚ ਉਮਰ ਵੀ ਮੈਨੂੰ ਤਾਂ ਇੱਕ ਲੱਗ ਰਿਹਾ ਵੀ ਉਮਰ ਇਹ ਐਂ ਕਿਉਂ ਲਿਖੀ ਵੀ ਹੈ ਤੇ ਸਾਰੇ
ਮੈਂ ਉਹ ਵੀ ਦੱਸਦਾ ਜੀ। ਆਹ ਪਹਿਲੀ ਵੋਟ ਦੀ ਏਜ ਦੇਖੋ ਕੀ ਹੈ ਜੀ।
79 ਸਾਲ,
ਠੀਕ ਹੈ ਜੀ, ਉਸ ਤੋਂ ਬਾਅਦ ਸਿਰਫ ਉਮਰ ਘਟਦੀ ਜਾਣੀ ਹੈ।
78, ਸੌਰੀ 68, 67, 66, 65, 65।
8 68, ਹਾਂ, ਏਜ ਘਟਦੀ ਜਾਣੀ ਹੈ ਡਿਕਰੀਜ਼ਿੰਗ ਆਰਡਰਸ ਤੇ। ਤੇ 100 ਨੰਬਰ ਤੇ ਆ ਕੇ ਵੋਟ ਦੀ ਜਿਹੜੀ ਏਜ ਹੈ ਉਹ 52 ਹੈ, 100ਵੀਂ ਵੋਟ ਦੀ।
ਨਹੀਂ, ਪਰ ਇਹ ਤਾਂ ਵੋਟ ਵਾਈਜ਼ ਹੁੰਦਾ, ਇਹ ਉਮਰ ਵਾਈਜ਼ ਥੋੜੀ ਹੈ ਇਹ ਸੀਰੀਜ਼।
ਹੁਣ ਇਹੀ ਤਾਂ ਸਾਹਿਬ ਹੈਰਾਨਗੀ ਹੈ, ਇਹੀ ਤਾਂ ਝੋਲ ਹੈ।
ਹਾਂ
100ਵੀਂ ਵੋਟ ਦੀ ਜਿਹੜੀ ਏਜ ਹੈ ਉਹ 52 ਹੈ, ਜਿਹੜੀ 200ਵੀਂ ਵੋਟ ਦੀ ਏਜ ਹੈ ਉਹ 42 ਹੈ, ਜਿਹੜੀ 300ਵੀਂ ਵੋਟ ਦੀ ਏਜ ਹੈ ਉਹ ਜਾ ਕੇ ਹੈਗੀ ਹੈ 21।
ਹਾਂ ਜੀ, ਹਾਂ, ਠੀਕ ਹੈ।
ਮਤਲਬ ਅਗਰ ਤੁਸੀਂ ਲਾਓ ਤੇ 18 ਤੋਂ 21 ਦੇ ਵਿੱਚ ਸਿਰਫ ਇਹਨਾਂ ਦੇ ਹਿਸਾਬ ਨਾਲ 7 ਬੰਦੇ ਨੇ 300 ਚੋਂ। ਇਹ is it possible?
ਕਿੰਨੇ ਹੋਣੇ ਚਾਹੀਦੇ ਤੁਹਾਡੇ ਖਿਆਲ?
ਅਗਰ ਸਰ ਫੈਮਿਲੀ ਹੁੰਦੀ ਹੈ, ਦੋ ਛੋਟੇ ਦੋ ਵੱਡੇ ਬੱਚੇ ਆ, ਇੱਕ ਬੱਚਾ ਜਾਂ ਤਿੰਨ ਬੱਚੇ, ਤੇ ਉਨੇ ਕੁ ਥੱਲੇ ਵੀ ਹੋਣੇ ਚਾਹੀਦੇ ਨੇ। 30 35 ਸਾਲ 28 ਸਾਲ ਦੀ ਏਜ ਦੇ ਬੰਦੇ ਕਿੱਥੇ ਗਏ?
ਸਮਝ ਗਿਆ, ਕਿਉਂਕਿ 18 ਸਾਲ ਦੇ ਦੀ ਵੋਟ ਬਣਦੀ ਆ। ਤੁਹਾਡੇ ਕਹਿਣ ਦਾ ਮਤਲਬ ਆ ਵੀ ਇਹ ਚੋਂ ਫਿਰ ਸਿੱਧਾ ਚੌਥਾ ਹਿੱਸਾ 25% ਤਾਂ ਲੋਕ 21 ਸਾਲ ਦੇ 18 ਵਾਲੇ ਤੇ ਹੋਣੇ ਚਾਹੀਦੇ ਆ।
ਬਿਲਕੁਲ ਤਾਂ ਹੋਣਾ ਚਾਹੀਦਾ, ਹਾਂ, ਬੱਚੇ ਹੋਣੇ ਚਾਹੀਦੇ ਸੀਗੇ, ਇੱਕ ਉਹ ਨਹੀਂ ਹੈਗੇ।
ਹਾਂ
ਠੀਕ ਹੈ ਜੀ, ਤੁਸੀਂ ਆ ਇੱਕ ਹੋਰ ਦੇਖੋ, ਤੁਸੀਂ ਇਹਦੇ 'ਚ ਹੋਰ ਦੇਖੋਗੇ, ਇਹਦੇ 'ਚ ਵੀ ਉਹੀ ਸੇਮ ਹੈ।
ਹਾਂ
ਪਹਿਲੀ 100 ਵੋਟ ਫਸਟ ਦੀ ਏਜ ਦੇਖ ਲਓ ਜੀ, ਠੀਕ ਹੈ, ਡਿਕਲਾਈਨਿੰਗ ਆਰਡਰ 'ਚ ਏਜ ਹੈ। ਪਹਿਲੀ 100 ਵੋਟ ਜਿਹੜੀ ਹੈ ਇਹਦੇ 'ਚ ਉਹ ਹਾਊਸ ਨੰਬਰ 0 ਤੇ ਹੈ।
ਹਾਂ, ਠੀਕ ਹੈ।
100ਵੀਂ ਵੋਟ ਤੋਂ
ਇਸ ਵਾਰਡ ਦੇ ਵਿੱਚ ਵੀ ਸਾਰੇ ਮਕਾਨਾਂ ਦੇ ਨੰਬਰ ਲੱਗੇ ਆ?
ਸਾਰਿਆਂ ਤੇ ਲੱਗੇ ਹੋਏ ਨੇ ਸਰ। ਤੁਹਾਨੂੰ ਮੈਂ ਕਹੀ ਜਾਂਦਾ, ਕਾਰਪੋਰੇਸ਼ਨ ਦੇ ਲਿਮਿਟ ਦੇ ਵਿੱਚ ਕਿਸੇ ਘਰ ਤੇ ਬਿਨਾਂ ਹਾਊਸ ਨੰਬਰ ਤੋਂ ਬਿਨਾਂ ਘਰ ਨਹੀਂ ਹੋ ਸਕਦਾ।
ਪਰ ਮੈਂ ਤਾਂ ਬਾਰ-ਬਾਰ ਕਨਫਰਮ ਇਸ ਲਈ ਵੀ ਕਰੂੰਗਾ ਕਿਉਂਕਿ ਕੋਈ ਹਨਾ ਸ਼ੱਕ ਰਹਿ ਨਾ ਜਾਵੇ ਕਿਸੇ ਦੇ ਵੀ ਮਨ 'ਚ।
ਸਰ ਮੈਂ ਚਲੋ ਦੂਜੇ ਪਾਸੇ ਲਾ ਦਿੰਦਾ।
ਹਾਂ
ਹੁਣ ਹਾਊਸ ਨੰਬਰ 0 ਤੇ ਹੈ, ਇਹਦੇ ਤੇ BLO ਤਾਂ ਹਰ ਤੀਜੇ ਚੌਥੇ ਸਾਲ ਬਦਲ ਜਾਂਦਾ।
ਹਾਂ ਜੀ,
ਪਰਚੀ ਕਿਵੇਂ ਜਾਊਗੀ ਜੀ?
ਸਹੀ ਹੈ। ਹਾਊਸ ਨੰਬਰ
ਪਰਚੀ ਦੀ ਵੈਰੀਫਿਕੇਸ਼ਨ ਕਿਵੇਂ ਹੋਊਗੀ?
ਇਹਨਾਂ ਦੇ ਘਰ ਕੋਈ ਚਿੱਠੀ ਪੱਤਰ ਕੋਈ ਜਾਣੀ ਹੋਏ, ਉਹ ਕਿਵੇਂ ਜਾਊ? ਕੋਈ ਬਿੱਲ ਜਾਂਦਾ ਬਿਜਲੀ ਦਾ, ਕੋਈ ਸੀਵਰੇਜ ਦਾ, ਕੋਈ ਕਿਸੇ ਹੋਰ ਫੋਨ ਦਾ ਬਿੱਲ, ਉਹ ਕਿਵੇਂ ਜਾਂਦਾ ਜੀ? ਚਲੋ ਇਹਨੂੰ ਵੀ ਛੱਡ ਦਿਓ ਜੀ। ਇਹ ਤੋਂ ਬਾਅਦ ਤੁਸੀਂ ਆਹ ਦੇਖੋ, ਆਹ ਲਿਖਿਆ ਹਾਊਸ ਨੰਬਰ ਲਿਖਿਆ ਵਾਰਡ ਨੰਬਰ 29। ਚਲੋ ਮੰਨ ਲਿਆ ਇਹ ਵਾਰਡ ਨੰਬਰ 29। ਹਾਲਾਂਕਿ ਇੱਕ ਵਾਰਡ ਦੇ ਵਿੱਚ ਤਕਰੀਬਨ 20,000 ਵੋਟ ਹੁੰਦੀ ਹੈ ਸਾਡੇ, ਠੀਕ ਹੈ ਨਾ ਜੀ?
ਠੀਕ ਹੈ,
12-14,000 ਤੋਂ 20,000 25,000 ਤੱਕ ਵੀ ਕਈਆਂ 'ਚ ਹੈਗੀ ਹੈ ਵੋਟ।
ਹਾਂ,
ਅਗਲੀ ਵੋਟ ਤੇ ਹੈ 36।
ਵਾਰਡ ਨੰਬਰ 36, ਘਰ ਮਕਾਨ ਨੰਬਰ ਜਿੱਥੇ ਲਿਖਣਾ ਸੀ ਉੱਥੇ ਲਿਖਿਆ ਵਾ ਵਾਰਡ ਨੰਬਰ 36,
ਅੱਛਾ, ਉਦੋਂ ਅਗਲੀ ਵੋਟ ਤੇ ਕੀ ਹੈ?
ਵਾਰਡ ਨੰਬਰ 74।
74।
ਇਹ ਕਿਵੇਂ ਹੋ ਸਕਦਾ?
ਹੁਣ ਇਹ ਤਾਂ ਸਭ, ਇਹ ਤਾਂ ਮੈਂ ਹੁਣ ਕਿਹਨੂੰ ਪੁੱਛੀਏ? ਉਹ ਪੰਜਾਬੀ ਦੀ ਕਹਾਵਤ ਆਨੀ ਨੂੰ ਮੂਲਾ ਧੂਈ ਫਿਰਦਾ ਇੱਥੇ, ਤੁਸੀਂ ਦੱਸੋ ਕਿਹਨੂੰ ਪੁੱਛੀਏ? ਆਹ ਫੇਰ ਹਾਊਸ ਨੰਬਰ 0 ਨੇ
ਆ ਇੱਕ ਮਕਾਨ ਨੰਬਰ, ਸਟਰੀਟ ਨੰਬਰ 8।
8, ਠੀਕ ਹੈ। ਚਲੋ ਸਟਰੀਟ ਨੰਬਰ 8 ਤਾਂ ਫੇਰ ਬੰਦਾ ਲੱਭ ਤਾਂ ਲਊ ਨਾ ਘਰ, ਇੱਕ ਗਲੀ ਹੈ, ਗਲੀ 'ਚ ਘਰ ਤਾਂ ਲੱਭ ਜੂ, ਪਰ ਕੋਈ ਐਡਰੈਸ ਨਹੀਂ।
ਓਕੇ।
ਤੁਸੀਂ ਆਹ ਦੇਖੋ,
ਨਹੀਂ, ਇਹ ਤੁਸੀਂ ਜਿੱਥੇ ਲਾਏ ਵੇ ਆ ਕਾਟੇ, ਮੈਂ ਤਾਂ ਉਹ ਦੇਖਦਾ ਵੀ ਆਹ ਕੀ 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 ਹੈ ਇੱਥੇ।
ਆਹ ਦੇਖੋ ਨਾ, ਇੱਧਰਲੀ ਸਾਈਡ ਤੋਂ ਆਹ ਦੇਖੋ, ਆਹ ਨੇਮ, ਫਾਦਰਸ ਨੇਮ ਤੇ ਐਡਰੈਸ ਕੀ ਹੈ? ਗੀਤਾ ਦੇਵੀ।
ਬੰਦੇ ਦਾ ਨਾਮ ਹੈ, ਫਿਰ ਉਹਦੇ ਪਿਤਾ ਦਾ ਨਾਮ ਹੈ ਤੇ ਮਕਾਨ ਨੰਬਰ ਹੈਗਾ ਗੀਤਾ ਦੇਵੀ। ਵਾਹ ਸ਼ੇਰੋ।
ਠੀਕ ਹੈ ਜੀ। ਤੁਸੀਂ ਇੱਧਰ ਆ ਜਾਓ, ਤੁਸੀਂ ਫੇਰ ਆ ਦੇਖ ਲਓ, ਮਕਾਨ ਨੰਬਰ ਤੇ ਹਾਊਸ ਨੰਬਰ ਪਾ ਕੇ ਛੱਡਿਆ 0, ਫੇਰ ਕਿਹਨਾਂ ਤੇ ਹਾਊਸ ਨੰਬਰ 4 ਜ਼ੀਰੋਆਂ ਪਾਈਆਂ ਨੇ, ਠੀਕ ਹੈ। ਕਿਸੇ ਤੇ ਮਕਾਨ ਨੰਬਰ,
ਐਚ ਨੰਬਰ ਕੀ ਹੁੰਦਾ?
ਐਚ ਹਾਊਸ ਨੰਬਰ, ਉਹਨੂੰ ਪੰਜਾਬੀ ਮਕਾਨ ਨੰਬਰ ਤੇ
ਅੱਛਾ, ਐਚ ਨੰਬਰ, ਐਚ ਵੀ ਨਹੀਂ ਸਹੀ ਪਾਇਆ ਇਹਨਾਂ ਨੇ, ਪੰਜਾਬੀ ਚ ਵੀ ਲਿਖਣਾ ਸੀ ਤਾਂ
ਹਾਂ, ਤੁਸੀਂ ਦੱਸੋ, ਤੁਸੀਂ ਇਹ ਵੋਟਾਂ ਕਿਵੇਂ ਲੱਭਣਗੀਆਂ, ਕਿੱਥੇ ਲੱਭਣਗੀਆਂ?
ਖਾਲੀ ਛੱਡਤਾ। ਕੀ ਇਹ ਸਾਰਾ ਮਸਲਾ ਤੁਹਾਨੂੰ ਕੀ ਲੱਗਦਾ ਇਹ?
ਆ ਦੇਖੋ, ਆ ਵੋਟ ਤੇ ਮਕਾਨ ਨੰਬਰ WO Ajit Singh, ਇਹਦਾ ਕੀ ਮਤਲਬ ਹੋਇਆ ਜੀ?
ਹਾਂ, WO Ajit Singh, ਇਹ ਕੀ ਹੁੰਦਾ?
ਉਹ ਲੇਡੀ ਦਾ ਨਾਂ ਹੈ, ਉਹਦੇ ਪਤੀ ਦਾ ਨਾਂ ਹੈ ਤੇ ਥੱਲੇ ਮਕਾਨ ਨੰਬਰ ਅਜੀਤ ਸਿੰਘ ਹੈ।
ਮਕਾਨ ਨੰਬਰ। ਹਾਂ, ਸਹੀ ਹੈ।
ਇਹ ਕੀ ਹੋ ਕੀ ਰਿਹਾ ਜੀ? ਹੁਣ ਇਹਨਾਂ ਲਿਸਟਾਂ ਦੇ ਨਾਲ ਤੁਸੀਂ ਦੱਸੋ ਇਲੈਕਸ਼ਨ 'ਚ ਕਿੱਦਾਂ ਤੁਸੀਂ ਫੇਅਰ ਆਊਟ ਕਰੋਗੇ ਜੀ?
ਪਰ ਇਹ ਹੈ ਕੀ? ਕੀ ਇਹ ਤੁਹਾਨੂੰ ਘਪਲਾ ਲੱਗਦਾ ਕੋਈ ਜਾਂ ਬਦ ਇੰਤਜ਼ਾਮੀ ਹੈ, ਅਣਭੋਲਪਣੇ ਚ ਹੋਈ ਹੈ?
ਸਰ ਇਹ ਨਹੀਂ, ਇਹ ਦੇਖੋ, ਇਹ ਕਿਤੇ ਨਾ ਕਿਤੇ ਕਿਸੇ ਦੇ ਐਂਗਲ ਤੇ ਇਹ ਸ਼ਰਾਰਤ ਹੈ, ਇਹ ਕੈਲਕੂਲੇਟਿਡ ਸ਼ਰਾਰਤ ਹੈ VOTING ਲਈ,
ਫਿਰ ਤਾਂ ਸਾਜ਼ਿਸ਼ ਹੈ, ਕੈਲਕੂਲੇਟਡ ਸ਼ਰਾਰਤ ਤਾਂ ਸਾਜ਼ਿਸ਼ ਹੋਈ।
ਸਾਜ਼ਿਸ਼ ਹੈ। ਹਾਂ, ਤੁਸੀਂ ਸਾਜ਼ਿਸ਼ ਕਹਿ ਲਓ।
ਹਾਂ
ਇੱਕ ਹੋਰ ਸਾਨੂੰ ਜਿੱਥੋਂ ਪਤਾ ਲੱਗਿਆ, ਮੈਂ ਤੁਹਾਨੂੰ ਆ ਆਡੀਓ ਦਿੰਦਾ ਵੀਡੀਓ, ਉਹਦੇ ਚ ਕਾਰਪੋਰੇਸ਼ਨ ਦੀ ਅੱਡ ਲਿਸਟ ਬਣਦੀ ਹੁੰਦੀ ਹੈ।
ਠੀਕ ਹੈ।
ਉਹਦੇ ਚ ਸਰਦਾਰ ਬੰਦਾ, ਗੁਰਸਿੱਖ ਬੰਦਾ, ਪਟਕਾ ਬੰਨਿਆ ਹੋਇਆ, ਉਹਦਾ ਨਾਂ ਰਾਮ ਮੂਰਤੀ, ਮਤਲਬ ਸਰਦਾਰ ਬੰਦਿਆਂ ਦੇ ਹਿੰਦੂ ਨੇਮਸ, ਇੱਕ ਵੋਟ ਨਹੀਂ 5-6।
ਹਾਂ,
ਉਹ ਕਿਸੇ ਨੇ ਕੁਦਰਤੀ ਉਹਨੂੰ ਦੇਖੀ, ਉਹਨੇ ਵੀਡੀਓ ਬਣਾ ਲਈ।
ਨਹੀਂ, ਪਰ ਰਾਮ ਮੂਰਤੀ ਤਾਂ ਜੇ ਚਲੋ ਹਿੰਦੂ ਨਾਮ ਹੋਵੇ ਵੀ ਮੰਨ ਲਓ, ਉਹਦੇ 'ਚ ਵੀ ਬੰਦੇ ਵਾਲਾ ਨਾਂ ਤਾਂ ਹੋਊਗਾ। ਇੱਕ ਮੁੰਡਾ,
ਹਾਂ, ਉਹ ਇਹ ਤੁਹਾਨੂੰ ਮੈਂ ਦਿਖਾਈ, ਉਹ ਹੈ ਬੱਚਾ, ਉਹਦੀ ਏਜ
ਹਾਂ, ਤੇ ਉਹਦਾ ਨਾਮ ਰਾਮ ਮੂਰਤੀ ਕਿਵੇਂ ਹੋ ਸਕਦਾ?
ਉਹ ਏਜ ਵੀ ਨਹੀਂ ਮੈਚ ਕਰਦੀ। ਇਹਨਾਂ ਤੇ ਫੋਟੋਆਂ ਤੇ ਤੁਸੀਂ ਏਜ ਦੇਖੋ, ਕਈ ਬੰਦਿਆਂ ਦੀ ਏਜ 57 58 ਸਾਲ ਲਿਖੀ ਹੈ, 60 ਸਾਲ ਹੈ, ਪਰ ਤੁਸੀਂ ਉਹਨਾਂ ਦੀ ਜਦੋਂ ਤੁਸੀਂ ਉਹਨਾਂ ਦੀ ਫੋਟੋ ਦੇਖਦੇ ਹੋ, ਤੁਹਾਨੂੰ ਮੈਚ ਹੀ ਨਹੀਂ ਕਰਦੀਆਂ।
ਹਾਂਜੀ,
ਤੁਸੀਂ ਏਜ ਦੇਖੋ, ਬੰਦਿਆਂ ਦੇ ਚਿਹਰੇ ਦੇਖੋ ਤੇ ਏਜ ਦੇਖੋ, ਮੈਚ ਹੀ ਨਹੀਂ ਕਰਦੀ ਜੀ।
ਬਿਲਕੁਲ ਬਹੁਤ ਫਰਕ ਆ, ਬਿਲਕੁਲ ਬਹੁਤ ਫਰਕ ਦੋਸਤੋ।
ਹਰ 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 ਤੇ ਜਿੱਥੇ ਮਕਾਨ ਨੰਬਰ 0 ਨੇ, ਉੱਥੇ ਤੁਸੀਂ ਦੇਖੋ ਬਈ ਆਹ ਬੰਦੇ ਤੁਹਾਨੂੰ ਲੱਗਦੇ ਨੇ ਇਸ ਏਜ ਦੇ?
ਹਾਂ, ਨਹੀਂ, 62 ਸਾਲ ਦਾ ਤਾਂ ਬਾਈ ਕਿਸੇ ਪਾਸੇ ਵੀ ਨਹੀਂ ਲੱਗਦਾ।
ਆਹ ਦੇਖ ਲਓ।
ਜਾਂ ਤਾਂ ਮਿਲਿੰਦ ਸੋਮਨ ਆ ਇਹ, ਉਹ ਮਾਡਲ ਜੇ ਹਨਾ, ਤੇ ਜਾਂ ਸੁਪਰ।
ਹਾਂ, ਜਾਂ ਤਾਂ ਹਾਂ ਇਹ ਹਾਲੀਵੁੱਡ ਦੇ ਨੇ ਜਾਂ ਬਾਲੀਵੁੱਡ ਦੇ ਨੇ, ਤੇ ਜਾਂ ਇਹ ਤੁਸੀਂ ਦੱਸੋ।
ਹਾਂ ਹਾਂ
ਤੁਸੀਂ ਮਤਲਬ ਇਹ ਤਾਂ ਹਜੇ ਸਰ ਤੁਸੀਂ ਦੇਖੋ ਇਹ ਕੰਮ ਸਰਕਾਰ ਦਾ ਹੈ, ਪਰ ਹੁਣ ਅਸੀਂ ਇਹਨਾਂ ਲਿਸਟਾਂ ਨੂੰ ਲੈ ਕੇ ਆਪਣੇ ਵਰਕਰਾਂ ਨੂੰ ਲਾ ਕੇ ਨਾਲ ਸਾਰੀ ਕੱਲੀ ਕੱਲੀ ਵੋਟ ਵੈਰੀਫਾਈ ਕਰਨ ਲੱਗੇ ਆ ਵੀ ਜਿਹੜੀ 22 ਤੇ 25 ਦੀ ਕੰਪੇਅਰ ਕਰੋ ਆਪਸ ਚ ਕਿਵੇਂ ਹੈ, ਠੀਕ ਹੈ ਨਾ ਜੀ।
ਹਾਂ ਹਾਂ
ਜਿਵੇਂ ਆ ਇੱਕ 22 ਵਾਲਾ ਮੈਂ ਤੁਹਾਨੂੰ ਚੱਕਦਾ, ਜਿਹੜਾ 22 ਚ ਜਿਹਦੇ ਤੇ ਲੜੇ ਸੀ ਇਲੈਕਸ਼ਨ, ਇਹਦੇ ਜਦੋਂ ਗਿਣਨ ਲੱਗੇ ਤੇ ਪਹਿਲੀਆਂ ਵੋਟਾਂ ਸ਼ੁਰੂ ਵਾਲੀਆਂ ਸਾਨੂੰ ਲੱਭੀਆਂ ਹੀ ਨਹੀਂ।
ਹਾਂ,
ਜਿਹੜੀ 25 ਚ 1 ਨੰਬਰ ਵੋਟ ਆਹ ਹੈ, ਆਹ 2 ਨੰਬਰ ਹੈ।
ਠੀਕ ਹੈ,
ਐਂ ਹੀ ਅਸੀਂ ਬਾਕੀ ਤੇ ਗਿਣਨ ਲੱਗੇ ਵੀ ਜਿਹੜੀਆਂ ਵਿੱਚ ਨੇ ਤੇ ਵਿੱਚੋਂ ਵੋਟਾਂ ਗਾਇਬ ਨੇ।
ਠੀਕ ਹੈ,
ਹੁਣ ਇੱਥੇ ਸੀ ਵੋਟ 1145, ਨਵੀਂ ਲਿਸਟ 1331 ਨੇ, ਠੀਕ ਹੈ।
ਠੀਕ ਹੈ, 200 ਵੱਧ ਗਈ,
ਪਰ ਇਹਦੇ ਵਿੱਚੋਂ ਵੀ ਐ ਨੇ ਜਿਵੇਂ ਵੋਟਾਂ ਗਾਇਬ ਨੇ, ਇਹਦਾ ਮਤਲਬ 100 150 ਤੁਸੀਂ ਚੇਂਜ ਕਰਤੀ, ਠੀਕ ਹੈ, ਫਰਕ ਤਾਂ ਪੈ ਗਿਆ 400 ਵੋਟਾਂ ਦਾ।
ਘੱਟ ਤੀ।
ਪਰ ਦੇਖਣ ਵਾਲੇ ਨੂੰ ਲੱਗਣਾ ਵੀ 200 ਵੋਟ ਵਧੀਆ ਜਾਂ ਨਾਰਮਲ ਜਿਹਾ ਕੰਮ ਹੈ, ਇੰਨੀ ਕੁ ਆਬਾਦੀ ਵਧੀਆ ਹੋਣੀ ਹੈ।
ਪਰ ਜੇ 150 ਦਾ, ਸੌਰੀ 200 ਦੇ ਕਰੀਬ ਕੱਟੀ ਜਾਵੇ, 200 ਦੇ ਕਰੀਬ ਵਾਜੇ ਲਗਭਗ ਕਹਿਣਾ ਮੈਂ, ਤਾਂ ਫਿਰ ਤਾਂ ਇੱਕ ਪਾਸਾ ਕਰ ਦੂਗਾ ਬੂਥ ਦਾ ਸਾਰਾ।
ਹਾਂਜੀ ਹਾਂਜੀ, ਇੱਕ ਪਾਸਾ ਕਰ ਦੂਗਾ ਬੂਥ। ਹਾਂਜੀ, ਤੁਹਾਨੂੰ ਉਹ
ਇਹ ਬੂਥਾਂ ਤੋਂ ਜਿੱਤਦਾ ਕੌਣ ਹੈ ਵੈਸੇ?
ਸਰ ਜਿਹੜੇ ਤਾਂ ਜ਼ਿਆਦਾਤਰ ਇੱਥੋਂ ਆ ਕਾਰਪੋਰੇਸ਼ਨ ਦਾ ਟ੍ਰੈਂਡ ਦੇਖੋ ਜਾਂ 22 ਚ ਮੈਂ ਦੇਖਾਂ ਤੇ ਇੱਥੋਂ ਬੀਜੇਪੀ ਨੂੰ ਵੋਟ ਬਹੁਤ ਪਈ ਹੈ।
ਦਿਲਚਸਪ ਹੈ।
ਮਤਲਬ ਪਰ ਇਹਦੇ ਤੇ ਹੁਣ ਅਸੀਂ ਚਾਹੁੰਦੇ ਆ ਵੀ ਜਾਣ ਤੋਂ ਪਹਿਲੇ ਸਰਕਾਰ ਕੋਲ ਵੀ ਡਿਟੇਲਡ ਸਾਰੇ ਹਲਕੇ ਦੀ ਬਣਾ ਲਈਏ। ਡਿਟੇਲਡ ਅਸੀਂ ਇੱਕ ਬੂਥ ਲੈ ਕੇ ਦੇ ਦਈਏ, ਉੱਥੇ ਐਂ ਘਾਚਾ ਮਾਚਾ ਕਰਕੇ ਉਹਨਾਂ ਨੇ ਖਤਮ ਕਰ ਦੇਣਾ। ਜਦੋਂ ਕੋਈ ਤੁਸੀਂ 5-7 ਹਜ਼ਾਰ 10,000 ਵੋਟ ਮਾਰਕ ਕਰਕੇ ਦੋਗੇ ਕਿੱਥੇ ਹੈ, ਕਿੱਥੇ ਗਾਇਬ ਹੈ, ਕਿੱਥੇ ਕੱਟੀ ਗਈ, ਕਿੱਥੇ ਨਵੀਂ ਬਣੀ, ਫਿਰ ਮੈਂ ਸਮਝਦਾ ਇਲੈਕਸ਼ਨ ਕਮਿਸ਼ਨ ਨੂੰ ਵੀ, ਡੀਸੀ ਨੂੰ ਵੀ ਇਹਦਾ ਜਵਾਬਦੇਹੀ ਇਹਦੀ ਦੇ ਨਹੀਂ ਹੋਣੀ।
ਦੇਖੋ, ਜਿਵੇਂ Rahul Gandhi Election Commission of India ਤੇ ਸਵਾਲ ਉਠਾ ਰਹੇ ਆ, ਤੁਹਾਡੇ ਇੱਥੋਂ ਦਾ ਇਲੈਕਸ਼ਨ ਕਮਿਸ਼ਨ ਦਾ ਮੁੱਖ ਇੰਚਾਰਜ ਤਾਂ ਸਿੱਧਾ ਡਿਪਟੀ ਕਮਿਸ਼ਨਰ ਹੁੰਦਾ।
ਹੁਣ ਪ੍ਰੋਬਲਮ ਇਹ ਹੈ, ਤੁਸੀਂ ਇਲੈਕਸ਼ਨ ਕਮਿਸ਼ਨ ਤੇ ਤੁਸੀਂ ਕੇਸ ਨਹੀਂ ਕਰ ਸਕਦੇ, ਉਹਨਾਂ ਨੇ ਪਾਰਲੀਮੈਂਟ 'ਚ ਉਹਨਾਂ ਨੂੰ ਦੇਤਾ ਵੀ ਇਹ ਤੁਸੀਂ ਇਹਨਾਂ ਤੇ ਨਹੀਂ ਕਰ ਸਕਦੇ, ਹੁਣ ਅਸੀਂ ਇਹਨੂੰ ਲੈ ਕੇ ਰਿਟ ਨਹੀਂ ਫਾਈਲ ਕਰ ਸਕਦੇ, ਤੇ ਫਿਰ ਸਿਵਾਏ ਮਿੰਨਤਾਂ ਤੋਂ ਕੀ ਰਹਿ ਜਾਂਦਾ ਜੀ?
ਸਹੀ ਹੈ।
ਪਰ ਇਹਦੇ ਨਾਲ ਕੀ ਇਹ ਡੈਮੋਕ੍ਰੇਸੀ ਤੇ ਡਿਕਟੇਟਰਸ਼ਿਪ ਦਾ ਫਰਕ ਕੀ ਹੈ?
ਆ ਵੋਟਾਂ ਫਿਰ ਤਾਂ ਤੁਸੀਂ ਇਹਨੂੰ, ਇਹ ਤਾਂ ਨਾਰਥ ਕੋਰੀਆ ਹੀ ਆ।
ਹਾਂ, ਫਿਰ ਤਾਂ ਸਦਾਮ ਹੁਸੈਨ ਹੀ ਆਪਣੀਆਂ ਵੋਟਾਂ ਪਵਾ ਰਿਹਾ, ਫਿਰ 99% ਵੋਟਾਂ ਲੈ ਕੇ ਵੰਡ ਰਿਹਾ, ਇਹ ਤਾਂ ਉਹੀ ਚੀਜ਼ ਹੋ ਗਈ ਜੀ।
ਉਹ ਡਿਕਟੇਟਰ ਫਿਲਮ ਦੇਖੀ ਹੈ ਤੁਸੀਂ?
ਹਾਂਜੀ, ਉਹਦੇ ਵਾਲਾ ਹਿਸਾਬ ਹੀ ਹੈ ਜੀ।
ਉਹ ਉਹਦੇ ਵਾਲਾ ਹਿਸਾਬ ਆ। ਹਾਂ,
ਇਹ ਹੁਣ ਇੰਨਾ ਸੀਰੀਅਸ ਗੱਲ ਨੂੰ ਲੈ ਕੇ, ਬਟ ਤੁਸੀਂ ਦੇਖੋ ਹੈਰਾਨਗੀ ਵਾਲੀ ਗੱਲ ਹੈ, ਸਾਰੀਆਂ ਆ ਗਿਆ ਇੱਕ ਵਾਰੀ ਅਖਬਾਰਾਂ 'ਚ ਵੀ ਆ ਗਿਆ, ਸਾਰਿਆਂ ਨੂੰ ਕਿਹਾ ਵੀ, ਪਰ ਕਿਸੇ ਦਾ ਐਡਮਿਨਿਸਟ੍ਰੇਸ਼ਨ ਵੱਲੋਂ, ਡੀਸੀ ਵੱਲੋਂ ਹਜੇ ਤੱਕ ਕੋਈ ਇਹ ਨਹੀਂ ਵੀ ਅਸੀਂ ਪ੍ਰੋਐਕਟਿਵਲੀ ਟਰਾਈ ਕਰੀਏ ਵੀ ਕੀ ਹੋ ਰਿਹਾ ਕੀ ਨਹੀਂ, ਕਿਸੇ ਦਾ ਕੋਈ ਧਿਆਨ ਨਹੀਂ।
ਪਰ ਇਹ ਮੁੱਦਾ ਇਕੱਲਾ ਤੁਹਾਡੇ ਨਾਲ ਨਹੀਂ ਜੁੜਿਆ ਹੋਇਆ, ਇਹ ਤਾਂ ਆਮ ਆਦਮੀ ਪਾਰਟੀ ਨਾਲ ਵੀ ਜੁੜਿਆ ਹੋਇਆ। ਉਹਨਾਂ ਨੇ ਚੱਕਿਆ ਇਸ ਮੁੱਦੇ ਨੂੰ।
ਸਭ ਹੁਣ ਮੇਰੀ ਗੱਲ ਸੁਣੋ, ਹੁਣ ਅਸੀਂ ਕੀਤਾ, ਹੋ ਸਕਦਾ ਇਹ ਮੌਜੂਦਾ ਸਰਕਾਰ ਇਹਦੇ 'ਚ ਕਰ ਰਹੀ ਹੋਏ ਵੀ ਸਾਨੂੰ ਅਸੀਂ ਅਗਲੀ ਵਾਰੀ ਅਸੀਂ ਇੱਥੋਂ ਜਿੱਤਣਾ। ਹੁਣ ਇਹ ਦੇਖੋ, ਇਹਦੇ 'ਚ ਅਸੀਂ ਤਾਂ ਕੋਈ ਰੋਲ ਪਲੇ ਨਹੀਂ ਕਰ ਰਹੇ, ਕਾਂਗਰਸ ਤਾਂ ਬਿਲਕੁਲ ਪਾਵਰ ਤੋਂ ਬਾਹਰ ਹੈ।
ਹਾਂ,
ਹੁਣ ਕਰਨ ਵਾਲੇ ਜਾਂ ਸਟੇਟ ਗਵਰਨਮੈਂਟ ਹੈ ਜਾਂ ਸੈਂਟਰ ਗਵਰਨਮੈਂਟ ਹੈ ਜਿਹੜੇ ਇਨਫਲੂਐਂਸ ਕਰਦੀ ਹੈ, ਤੇ ਹੁਣ ਇਹ ਕਿਸੇ ਦੀ ਤਾਂ ਜਵਾਬਦੇਹੀ ਫਿਕਸ ਕਰਨੀ ਹੋਊ ਨਾ। ਉਹ ਤਾਂ ਪਤਾ ਲੱਗੂਗਾ ਜਦੋਂ ਇਹਦੇ ਤੇ ਕੋਈ ਇਨਵੈਸਟੀਗੇਸ਼ਨ ਹੋ ਜਾਊਗੀ, ਜਦੋਂ ਕੋਈ ਇਹਦੇ ਤੇ ਪੁੱਛੂਗਾ ਕਿੱਥੇ ਵੋਟਾਂ ਬਣੀਆਂ, ਕਿਉਂ ਬਣੀਆਂ, ਕਿਹਨੇ ਬਣਵਾਈਆਂ। BLO ਨੂੰ, BLO ਤੁਹਾਡੇ ਹਰ ਤੀਜੇ ਚੌਥੇ ਸਾਲ ਬਦਲ ਜਾਂਦੇ ਆ, ਉਹਨਾਂ ਨੂੰ ਜ਼ਬਾਨੀ ਪਤਾ ਹੀ ਕੁਛ ਨਹੀਂ, ਤੇ ਫਿਰ ਕਿਵੇਂ ਪਤਾ ਲੱਗੂਗਾ ਜੀ ਇਹਦੀ ਕਿਵੇਂ ਪਰਚੀ ਜਾਊਗੀ, ਕਿੱਦਾਂ ਵੋਟ ਪਊਗੀ, ਕੌਣ ਉਹਦੀ ਵੋਟ ਚੈੱਕ ਕਰੂਗਾ?
ਸਹੀ ਹੈ।
ਇਹ ਮਤਲਬ ਇਹ ਸਾਡੇ ਲਈ ਵੀ ਇੱਕ ਬੜਾ ਵੱਡਾ ਸਵਾਲ ਹੈ। ਤੁਸੀਂ ਸਾਨੂੰ ਇਹਦੇ 'ਚ ਮਤਲਬ ਅਸੀਂ ਤਾਂ ਆਪ ਸਗੋਂ ਲੋਕ ਸਾਰੇ ਸਿਆਣੇ ਬੰਦਿਆਂ ਤੋਂ ਪੁੱਛਿਆ ਵੀ ਤੁਸੀਂ ਗਾਈਡ ਕਰੋ ਇਹ 'ਚ ਕੀ ਕਰੀਏ, ਰਿਟ ਪਾ ਨਹੀਂ ਸਕਦੇ ਤੇ ਸਿਰਫ ਇੱਕ ਐਪਲੀਕੇਸ਼ਨ ਤੇ ਇਹ ਸਾਰਾ ਕੰਮ ਕਰਨ ਲਈ ਘੱਟੋ ਘੱਟ 100-150 ਬੰਦਾ ਲਾ ਕੇ 3-4 ਮਹੀਨੇ ਲੱਗਣਗੇ ਇੱਕ ਇੱਕ ਵੋਟ ਨੂੰ ਵੈਰੀਫਾਈ ਕਰਨ ਨੂੰ, ਤੇ ਉਸ ਤੋਂ ਬਾਅਦ ਸਿਰਫ ਇੱਕ ਸਿਵਾਏ ਇੱਕ ਸ਼ਿਕਾਇਤ ਦੇਣ ਤੋਂ ਹੋਰ ਕੋਈ ਫੇਰ ਹੱਲ ਨਹੀਂ।
ਨਹੀਂ, ਐਜੀਟੇਸ਼ਨ ਤਾਂ ਕਰ ਹੀ ਸਕਦੇ ਹੋ ਇਸ ਤੇ, ਕੋਈ ਇਹ ਤਾਂ ਹੈ ਨਹੀਂ, ਸਾਰਿਆਂ ਨੂੰ ਹੀ ਸੋਚਣ ਦੀ ਹੈ। ਜੇ ਮੰਨ ਲਓ ਇਹ ਇਕੱਲਾ ਲੀਡਰ ਦਾ ਮੁੱਦਾ ਥੋੜੀ ਆ, ਮੇਰੀ ਵੋਟ ਦੀ ਵੈਲਿਊ ਖਤਮ ਕਰੀ ਜਾ ਰਹੀ ਹੈ।
ਸਰ ਇਹ ਇੱਕ ਮੈਂ ਇਕੱਲਾ ਇੱਥੇ ਨਹੀਂ, ਇਹ ਚਲੋ ਇਹ ਤਾਂ ਸਾਡੇ ਵੀ ਚਾਹੀਦਾ। ਸਿਰਫ ਜੇ ਰਾਹੁਲ ਜੀ ਨੇ ਵੋਟ ਚੋਰੀ ਦਾ ਮੁੱਦਾ ਚੱਕਿਆ ਤੇ ਸਿਰਫ ਤੁਸੀਂ ਉਸੇ ਦੇ ਮਗਰ ਨਾਰੇ ਮਾਰਨ ਦੀ ਥਾਂ ਸਾਰਿਆਂ ਨੂੰ ਆਪਣੇ ਆਪਣੇ ਹਲਕੇ 'ਚ ਅਗਰ ਚੈੱਕ ਕਰਾਉਣਗੇ, ਪਤਾ ਨਹੀਂ ਕਿਹੜੇ ਕਿਹੜੇ ਹਲਕੇ 'ਚ ਨਿਕਲਣਾ। ਇਹ ਜ਼ਰੂਰੀ ਤਾਂ ਨਹੀਂ ਬਈ ਇਹ ਸਾਊਥ ਤੇ ਆਤਮਨਗਰ 'ਚ ਹੀ ਹੋਏ।
ਨਹੀਂ, ਇਹ ਬਠਿੰਡੇ ਸ਼ਹਿਰੀ ਚੋਂ ਵੀ ਨਿਕਲਣਾ, ਕਿਉਂਕਿ ਅਸੀਂ ਤਾਂ ਸਰਵੇ ਕਰਦੇ ਰਹਿੰਦੇ ਹਾਂ ਨਾ।
ਹਾਂ, ਇਹ ਸਾਰੀਆਂ ਥਾਵਾਂ ਜੀ।
ਮੈਂ 101% ਗਰੰਟੀ ਕਰਦਾ ਬਹੁਤ ਦਾਅਵੇ ਨਾਲ, ਇਹ ਬਠਿੰਡੇ 'ਚ ਵੀ ਇਹੀ ਕੁਛ ਨਿਕਲਣਾ। ਤੁਹਾਡੀ ਲੁਧਿਆਣਾ ਸੀਟ ਤਾਂ ਲੋਕ ਸਭਾ ਵੇਲੇ ਜਮਾ ਇੱਕ ਪਾਸੜ ਸੀ, ਇਹਦੇ 'ਚ ਨਿਕਲ ਹੀ ਜਾਂਦਾ।
ਦੇਖੋ ਤੁਸੀਂ ਫਿਰ ਤੁਸੀਂ ਦੇਖੋ, ਹੁਣ ਵੀ ਆਪਾਂ ਬਾਈ ਇਲੈਕਸ਼ਨ ਫੇਸ ਕੀਤੀ ਹੈ, ਆਪਾਂ ਨਾਰਮਲੀ ਦੇਖਦੇ ਹਾਂ ਕਿ ਯਾਰ 1200 ਵੋਟ ਸੀ, 1200 ਹੀ ਹੈਗੀ ਹੈ, ਇਹਦਾ ਮਤਲਬ ਕੋਈ ਕੱਟ ਵੱਢ ਨਹੀਂ ਹੋਈ, 10 ਵੀ ਵੋਟਾਂ ਹੀ ਨੇ। ਪਰ ਇਹ ਨਹੀਂ ਪਤਾ ਵੀ ਤੁਸੀਂ ਜੇ ਵਿੱਚੋਂ 200 ਉਡਾ ਕੇ 200 ਨਵੀਆਂ ਪਾਤੀਆਂ, ਹਾਂ, ਤੇ 4-5 ਪਾਰਟੀਆਂ ਨੇ, ਪੋਲ ਹੋਣੀ ਹੈ ਜਿੱਥੇ 1200 ਵੋਟ ਹੈ, ਉਹ 'ਚ ਪੋਲ ਹੋਣੀ ਹੈ 700 800 ਵੋਟ, ਉਹ 'ਚੋਂ ਜੇ 200 ਵੋਟ ਇੱਕ ਸਾਈਡ ਪੈ ਗਈ ਤੇ ਤੂੰ ਪਾਰਟੀ ਬੂਥ ਜਿੱਤ ਗਈ।
ਤਾਂ ਉਹ ਕਿੱਡਾ ਵੱਡਾ ਫਰਕ ਹੈ। ਪਾਰਟੀ ਬੂਥ ਜਿੱਤ ਗਈ, ਯੈਸ,
ਤੁਸੀਂ ਜਿੱਥੇ ਬੂਥਾਂ ਤੇ ਤੁਸੀਂ ਕਮਜ਼ੋਰ ਹੋ, ਜਿਹੜੀ ਸਾਈਡ ਤੁਸੀਂ ਕਮਜ਼ੋਰ ਹੋ, ਤੁਸੀਂ ਐ ਲਾਤਾ, ਠੀਕ ਹੈ ਨਾ?
ਬਿਲਕੁਲ
ਅੱਛਾ, ਮਤਲਬ ਇਹ ਤਾਂ ਦੇਖੋ, ਤੁਸੀਂ ਕਿਸੇ ਨਾਲ ਨਾਰਮਲੀ ਗੱਲ ਕਰੋ, ਬੰਦੇ ਨੇ ਕਹਿਣਾ ਕਿ ਯਾਰ ਇਹ ਤਾਂ ਤੁਹਾਡੇ ਲਈ ਵੀ ਉਨਾ ਹੀ ਹੈ। ਪਰ ਯਾਰ ਕਿਉਂ ਕਿਸੇ ਦੇ ਹੱਕ ਤੇ ਇਮਾਨਦਾਰੀ ਨਾਲ ਇਲੈਕਸ਼ਨ ਕਿਉਂ ਨਾ ਹੋਏ?
ਸਹੀ।
ਕਿਉਂ ਨਾ ਹੋਏ ਇਮਾਨਦਾਰੀ ਨਾਲ ਇਲੈਕਸ਼ਨ?
ਤਾਂ ਇਹ ਬਾਕੀ ਆਪਾਂ ਜਦੋਂ ਇਹ ਪੂਰਾ ਹੋ ਗਿਆ, ਇੱਕ ਇਹਦਾ ਅਗਲਾ ਭਾਗ ਆਪਾਂ ਉਦੋਂ ਵੀ ਕਰਦੇ ਹਾਂ ਜਦੋਂ ਤੁਸੀਂ ਆਪਦੀ ਇਹ ਸਾਰੀ ਇਨਵੈਸਟੀਗੇਸ਼ਨ ਪੂਰੀ ਕਰ ਲਈ।
ਜੀ ਜੀ ਜੀ।
ਪਰ ਯਾਰ ਸਵਾਲ ਤਾਂ ਇਹ ਹੈਗੇ ਆ ਨਾ, ਕਿਵੇਂ ਹੋ ਸਕਦਾ ਯਾਰ ਜਿੱਥੇ ਹਰ ਘਰ ਇਹ ਲੱਗਿਆ ਵਾ ਹੋਵੇ ਇੱਕ ਨੰਬਰ, ਉੱਥੇ 307 ਵੋਟਾਂ ਇੱਕ ਬੂਥ ਦੇ ਉੱਤੇ 0, ਮਕਾਨ ਨੰਬਰ 0 ਆ।
ਸਰ, 307 ਤੋਂ ਤਾਂ ਲਾਈਨ 'ਚ ਨੇ, ਉਹ ਤੋਂ ਬਾਅਦ ਵੀ 50 ਵੋਟਾਂ ਨੇ, ਤੇ ਕਈਆਂ ਤੇ ਹਾਊਸ ਵਾਰਡ ਨੰਬਰ ਲਿਖਿਆ, ਕਈਆਂ ਤੇ।
ਬਾਅਦ 50 ਹੋਰ ਹੈ, ਆਲਮੋਸਟ 450 ਵੋਟਾਂ, ਆਲਮੋਸਟ ਇੰਨੀਆਂ ਕੁ ਵੀ 450 ਵੋਟਾਂ ਦਾ ਮਕਾਨ ਨੰਬਰ ਲਗਭਗ 0 ਹੋਵੇ ਜਾਂ ਗਲਤ ਲਿਖਿਆ ਵਾ ਹੋਵੇ।
ਹਾਂ ਹਾਂ ਹਾਂਜੀ, ਤੁਸੀਂ
ਹੋਰ ਮੁੰਡੇ ਆ, ਗੁਰਸਿੱਖ ਆ, ਤੇ ਨਾਮ ਉਹਨਾਂ ਦੇ ਕਿਹੋ ਜਿਹੇ ਆ, ਇੱਕ ਚਲੋ ਹਿੰਦੂ ਵੀ ਹੋਣ ਉਹਨਾਂ ਦੇ ਨਾਮ, ਪਰ ਹਿੰਦੂਆਂ ਦੇ ਵੀ ਅੱਗੇ ਔਰਤਾਂ ਦੇ ਨਾਮ ਉਹਨਾਂ ਦੇ ਨਾਮ।
ਹਾਂ।
ਤਾਂ ਯਾਰ ਆਪਦੇ ਆਪ 'ਚ ਬਹੁਤ ਧਿਆਨ ਦੇਣ ਦੀ ਗੱਲ ਹੈ, ਜਿਹਦੇ ਤੋਂ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਫਿਕਰਮੰਦ ਹੋਣਾ ਚਾਹੀਦਾ। ਸਾਡੀ ਵੀ ਕਦਰ ਉਨਾ ਚਿਰ ਹੀ ਹੈ ਜਿੰਨਾ ਚਿਰ ਸਾਡੀ ਵੋਟ ਦੀ ਕੀਮਤ ਆ। ਜਿੱਦੇ ਅਸੀਂ ਆਪਦੀ ਵੋਟ ਦੀ ਕੀਮਤ ਗਵਾ ਲਈ, ਇਸ ਡੈਮੋਕ੍ਰੇਸੀ 'ਚ ਸਾਡਾ ਵੀ ਰੋਲ ਮਨਫੀ ਆ। ਤੁਹਾਡਾ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।